ਸਵੇਰ ਦੇ 4 ਕੁ ਵਜੇ ਦਾ ਸਮਾਂ ਸੀ। ਗੁਰਦੁਆਰਿਓਂ ਗ੍ਰੰਥੀ ਸਿੰਘ ਦੇ ਬੋਲਣ ਦੀ ਆਵਾਜ਼ ਆ ਰਹੀ ਸੀ। ਉੱਠੋ ਭਾਈ ਗੁਰਮੁਖ ਪਿਆਰਿਓ, ਅੰਮ੍ਰਿਤ ਵੇਲਾ ਹੋ ਗਿਆ। ਇਸ ਵੇਲੇ ਸਵੇਰ ਦੇ 4 ਵੱਜ ਗਏ ਨੇ। ਉੱਠੋ, ਉੱਠ ਕੇ ਇਸ਼ਨਾਨ ਕਰੋ, ਨਾਮ ਸਿਮਰਨ ਕਰੋ, ਗੁਰੂ ਘਰ ਦੇ ਦਰਸ਼ਨ ਦੀਦਾਰੇ ਕਰੋ। ਫਿਰ ਉਸਨੇ ਅੰਮ੍ਰਿਤ ਵੇਲੇ ਦੀ ਬਾਣੀ ਦਾ ਪਾਠ ਆਰੰਭ ਕਰ ਦਿੱਤਾ ਸੀ। ਸਿਆਲ ਦੇ ਦਿਨ ਸਨ। ਰਜਾਈ ਵਿੱਚ ਨਿੱਘੀ ਪਈ ਬਿਸ਼ਨੀ ਕਿੰਨਾ ਹੀ ਚਿਰ ਪਾਸੇ ਮਾਰਦੀ ਰਹੀ। ਫਿਰ ਹੌਲੀ-ਹੌਲੀ ਉੱਠ ਕੇ ਖੜ੍ਹੀ ਹੁੰਦੀ ਹੋਈ ਆਪਣੇ ਮਨ ਨਾਲ ਹੀ ਗੱਲਾਂ ਕਰਨ ਲੱਗ ਪਈ। ਚੱਲ ਮਨਾ ਉੱਠ, ਉੱਠਣਾ ਹੀ ਪੈਣਾ ਹੁਣ ਤਾਂ। ਉਸਨੇ ਨਲਕਾ ਗੇੜ ਕੇ ਪਾਣੀ ਨਿੱਘਾ ਆਉਣ ਤੀਕ ਕੱਢਿਆ, ਦਾਤਣ ਕੁਰਲਾ ਕਰਕੇ ਮੂੰਹ ਹੱਥ ਧੋਤਾ, ਆਪਣੇ ਜੋਗੀ ਚਾਹ ਬਣਾ ਕੇ ਪੀਤੀ ਤੇ ਬਾਕੀ ਦੇ ਪਰਿਵਾਰ ਲਈ ਚਾਹ ਦਾ ਪਾਣੀ ਗਰਮ ਹੋਣ ਲਈ ਚੁੱਲ੍ਹੇ ਤੇ ਧਰ ਦਿੱਤਾ। ਪਸ਼ੂਆਂ ਨੂੰ ਪੱਠਾ ਨੀਰ ਪਾਇਆ, ਦੁੱਧ ਰਿੜਕਿਆ, ਧਾਰਾਂ ਕੱਢੀਆਂ। ਉਦੋਂ ਤੱਕ ਦਿਨ ਰਾਤ ਦੀ ਬੁੱਕਲ ਚੋਂ ਆਜ਼ਾਦ ਹੋ ਚੁੱਕਾ ਸੀ ਤੇ ਚਿੱਟਾ ਚਾਨਣ ਉਸਦੇ ਵਿਹੜੇ ਵਿੱਚ ਝਾਤੀਆਂ ਮਾਰਨ ਲੱਗ ਪਿਆ ਸੀ। ਗੋਹਾ ਕੂੜਾ ਸੁੱਟ ਕੇ ਅਜੇ ਉਹ ਵਿਹੜਾ ਹੀ ਸੁੰਭਰ ਰਹੀ ਸੀ ਕਿ ਉਸਦੇ ਭਰਾ ਸੁਲੱਖਣ ਨੇ ਆ ਕੇ ਬੂਹਾ ਖੜਕਾਇਆ। ਉਹ ਡੌਰ-ਪੌਰ ਹੋਈ ਉਸ ਵੱਲ ਵੇਖੀ ਜਾ ਰਹੀ ਸੀ। ਉਹ ਇੰਨੀ ਘਬਰਾ ਗਈ ਸੀ ਕਿ ਉਸ ਨੂੰ ਸੁੱਖ ਸਾਂਦ ਪੁੱਛਣ ਦਾ ਵੀ ਥਹੁ ਨਾ ਰਿਹਾ। ਤਕੜੀ ਏਂ ਕੁੜੇ? ਉਹਨੂੰ ਸੋਚਾਂ ਵਿੱਚ ਪਈ ਨੂੰ ਹੀ ਦੇਖ ਕੇ ਸੁਲੱਖਣ ਨੇ ਆਪ ਹੀ ਪਹਿਲ ਕੀਤੀ ਤੇ ਅਗਾਂਹ ਹੋ ਕੇ ਉਸ ਦਾ ਸਿਰ ਪਲੋਸਿਆ। ਆਹੋ ਵੀਰੇ, ਤਕੜੀ ਆਂ। ਹੋਰ ਸੁਣਾ, ਆਪਣਾ ਸਾਰਾ ਮੈਣ ਰਾਜ਼ੀ ਖੁਸ਼ੀ ਆ? ਹਾਂ ਭਾਈ, ਸਭ ਖੈਰ ਸੁੱਖ ਆ। ਭਰਾ ਨੂੰ ਰਾਜ਼ੀ ਖੁਸ਼ੀ ਪੁੱਛ ਕੇ ਉਹ ਰਸੋਈ ਵਿੱਚ ਚਾਹ ਬਣਾਉਣ ਲਈ ਚਲੀ ਗਈ। ਉਸਦੇ ਮਨ ਵਿੱਚ ਸਹਿਮ ਦਾ ਭੂਤ ਉਵੇਂ ਜਿਵੇਂ ਵੜਿਆ ਬੈਠਾ ਸੀ। ਇਹ ਕਾਹਤੋਂ ਆਇਆ ਏਡੇ ਸਾਝਰੇ? ਜ਼ਰੂਰ ਕੋਈ ਖਾਸ ਗੱਲ ਹੋਊ, ਜਾਣ ਕੇ ਨਹੀਂ ਦੱਸਦਾ। ਹੇ ਵਾਹਿਗੁਰੂ, ਘਰੇ ਸੁੱਖ ਹੋਵੇ। ਚਾਹ ਬਣ ਕੇ ਆ ਗਈ ਸੀ। ਚਾਹ ਦਾ ਗਲਾਸ ਫੜਦਿਆਂ ਸੁਲੱਖਣ ਨੇ ਆਪਣੇ ਆਉਣ ਦਾ ਮਕਸਦ ਦੱਸਿਆ। ਮੈਂ ਤਾਂ ਕੁੜੇ ਇੱਕ ਜ਼ਰੂਰੀ ਕੰਮ ਆਇਆ। ਹਾਂ ਵੀਰੇ ਦੱਸ, ਸੁੱਖ ਤਾਂ ਹੈ? ਬਿਸ਼ਨੀ ਨੂੰ ਫਿਰ ਚਿੰਤਾ ਨੇ ਘੇਰ ਲਿਆ ਸੀ। ਹਾਂ ਸਭ ਠੀਕ ਆ, ਤੂੰ ਤਿਆਰ ਹੋ ਜਾ ਛੇਤੀ ਦੇਣੇ, ਮੈਂ ਲੈਣ ਆਇਆ ਤੈਨੂੰ। ਹੈਂ ਵੀਰੇ, ਬਾਪੂ ਤਾਂ ਠੀਕ ਆ ਨਾ? ਉਸ ਨੂੰ ਕਿਸੇ ਅਣਜਾਣੇ ਡਰ ਨੇ ਧੜਕੂ ਜਿਹਾ ਲਾ ਦਿੱਤਾ ਸੀ। ਆਹੋ ਸਭ ਠੀਕ ਹੈ, ਬਸ ਤੂੰ ਤਿਆਰ ਹੋਣ ਦੀ ਕਰ, ਮਿੰਟ ਲਾ। ਵੀਰੇ ਬੇਬੇ ਤਕੜੀ ਐ? ਉਹਨੇ ਚਿੰਤਾ ਦੀ ਇੱਕ ਹੋਰ ਤੰਦ ਫੜ ਲਈ ਸੀ। ਇੱਕ ਵਾਰੀ ਦੱਸ ਤਾਂ ਦਿੱਤਾ ਬਈ ਸਾਰੇ ਆਨੰਦ ਪ੍ਰਸੰਨ ਨੇ, ਬਸ ਤੂੰ ਤਿਆਰ ਹੋਣ ਦੀ ਕਰ ਕਿਰਾਂ ਛੇਤੀ ਦੇਣੇ। ਪਰ ਗੱਲ ਵਿੱਚੋਂ ਕੀ ਐ, ਤੂੰ ਦੱਸਦਾ ਕਿਉਂ ਨਹੀਂ ਚੱਜ ਨਾਲ? ਬਿਸ਼ਨੀ ਸੱਚਮੁੱਚ ਹੀ ਗਰਮ ਹੋ ਗਈ ਸੀ। ਸੁਲੱਖਣ ਖਸਿਆਨੀ ਜਿਹੀ ਹਾਸੀ ਹੱਸਿਆ। ਉਸ ਨੂੰ ਹੱਸਦੇ ਨੂੰ ਦੇਖ ਕੇ ਬਿਸ਼ਨੀ ਦੀ ਜਾਨ ਵਿੱਚ ਜਾਨ ਆ ਗਈ ਸੀ। ਬਾਪੂ ਕਹਿੰਦਾ ਮੇਰਾ ਹੁਣ ਕੀ ਵਸਾਹ ਏ, ਵੱਡਾ ਸਰੀਰ ਐ, ਕੀ ਪਤਾ ਕਦੋਂ ਫੂਕ ਨਿਕਲ ਜੇ। ਤੂੰ ਸੁਲੱਖਣਾ ਇਉਂ ਕਰ, ਕੁੜੀਆਂ ਨੂੰ ਇਕੱਠੀਆਂ ਕਰਕੇ ਕੇਰਾਂ ਕਚਹਿਰੀ 'ਚ ਉਹਨਾਂ ਦੇ ਬਿਆਨ ਕਰਾ ਕੇ ਅੰਗੂਠਾ ਲਵਾ ਦੇ ਬਈ ਅਸੀਂ ਮਾਪਿਆਂ ਦੀ ਜਾਇਦਾਦ 'ਚੋਂ ਕੁਛ ਨਹੀਂ ਲੈਣਾ। ਫਿਰ ਸਾਰੀ ਜ਼ਮੀਨ ਜਾਇਦਾਦ ਤੇਰੇ ਇਕੱਲੇ ਦੇ ਨਾਂ ਚੜ੍ਹ ਜੂਗੀ। ਤੇਰੇ ਵੱਲੀਂ ਮੈਂ ਆਪ ਆਇਆ, ਪੀਤੋ ਤੇ ਵੀਰੋ ਵੱਲ ਦੋਹਾਂ ਵੱਡਿਆਂ ਮੁੰਡਿਆਂ ਨੂੰ ਘੱਲ ਕੇ ਆਇਆ।
ਪਿਸ਼ਨੀ ਨੇ ਕੋਈ ਜਵਾਬ ਨਾ ਦਿੱਤਾ, ਨਾ ਹੀ ਉਹ ਤਿਆਰ ਹੋਣ ਲਈ ਉੱਠੀ। ਉਸ ਦੇ ਚਿਹਰੇ ਤੇ ਕਾਲਖ ਜਿਹੀ ਫਿਰ ਗਈ ਸੀ। ਮਨ ਬੁਝ ਗਿਆ ਸੀ। ਅਤੀਤ ਦੀਆਂ ਝਾਕੀਆਂ ਇੱਕ ਇੱਕ ਕਰਕੇ ਉਸ ਦੀਆਂ ਅੱਖਾਂ ਅੱਗਿਓਂ ਲੰਘ ਰਹੀਆਂ ਸਨ। ਉਹ ਚਾਰ ਭੈਣਾਂ ਤੇ ਇੱਕ ਭਰਾ। ਸੁਲੱਖਣ ਚਾਰਾਂ ਭੈਣਾਂ ਚੋਂ ਵੱਡਾ। ਚਾਰੇ ਕੁੜੀਆਂ ਨੂੰ ਇੱਕੋ ਜਿਹੀਆਂ ਹੋਈਆਂ ਦੇਖ ਮਾਂ ਦੇ ਸੋਤਰ ਸੁੱਕੇ ਰਹਿੰਦੇ। ਉਹ ਅਕਾਰਨ ਹੀ ਉਹਨਾਂ ਤੇ ਨਜ਼ਲਾਂ ਝਾੜਦੀ ਰਹਿੰਦੀ। ਕੁੜੀਆਂ ਨੂੰ ਉਹ ਵੱਢੂੰ ਖਾਊਂ ਵੱਢੂੰ ਖਾਊਂ ਕਰਦੀ ਰਹਿੰਦੀ। ਦਿਨ ਵਿੱਚ ਕਈ ਵਾਰ ਉਹ ਸੁਣੌਤ ਸੁੱਟ ਦਿੰਦੀ, ਮੈਂ ਤਾਂ ਪੁੱਤਾਂ ਦੀ ਜੋੜੀ ਬਣਾਉਣ ਦੀ ਮਾਰੀ ਨੇ ਇੰਨੀ ਵਾਰ ਹੂਲਾ ਫੱਕਿਆ ਸੀ, ਪਰ ਖਬਰੇ ਮੈਂ ਕੀ ਮੋਠ ਭੁੰਨ ਕੇ ਧਰਤੇ। ਜਾਏ ਖਣੀ ਦੇ ਰੱਬ ਦੇ ਹੱਥ ਤੇ ਉਹਨੇ ਮੇਰੀ ਇੱਕ ਨਾ ਸੁਣੀ। ਹਰ ਵਾਰੀ ਪੱਥਰ ਆ ਡਿੱਗਦਾ ਮੇਰੇ ਘਰੇ। ਬਣ ਗਿਆ ਬਈ ਚੌਗੜਾ। ਕਾਢਾ ਕਢਾਉਣਾ ਸੀ ਮੈਂ ਇੰਨੀਆਂ ਤੋਂ। ਆਖੇ ਇਕੱਲੇ ਪੁੱਤ ਦੀ ਮਾਂ ਅੰਨ੍ਹੀ, ਦੋ ਦੀ ਮਾਂ ਕਾਣੀ। ਜੱਟ ਦੇ ਇਕੱਲੇ ਪੁੱਤ ਨੂੰ ਤਾਂ ਕੋਈ ਪੰਡ ਨਹੀਂ ਚੁਕਾਉਂਦਾ। ਕਿੱਥੇ ਮੇਰੇ ਕਰਮਾਂ 'ਚ ਧਰੀਆਂ ਪਈਆਂ ਸੀ। ਜਾਏ ਖਾਣੀਆਂ ਨੂੰ ਕਿਵੇਂ ਨਿੱਤ ਵਾਰ ਆਉਂਦੇ ਨੇ। ਮਾਂ ਮੁੰਡੇ ਦਾ ਵੱਧ ਲਾਡ ਕਰਦੀ, ਪੁੱਤ ਪੁੱਤ ਕਰਦੀ ਦਾ ਉਹਦਾ ਮੂੰਹ ਸੁੱਕਦਾ। ਕੁੜੀਆਂ ਤੋਂ ਸੱਤੀ ਥਾਈਂ ਲੁਕੋ ਕੇ ਉਹਦੇ ਵਾਸਤੇ ਚੀਜ਼ ਰੱਖਦੀ। ਜਦੋਂ ਘਰੇ ਦੁੱਧ ਬਾਤ ਦੀ ਤੋਟ ਆ ਜਾਂਦੀ ਤਾਂ ਦਹੀਂ ਸਿਰਫ ਸੁਲੱਖਣ ਜੋਗਾ ਹੀ ਜਮਾਇਆ ਜਾਂਦਾ। ਜੇ ਕਿਸੇ ਕੁੜੀ ਤੋਂ ਸੁਭਾਵਕ ਹੀ ਤੁਰੀ ਫਿਰਦੀ ਤੋਂ ਉਹਦੇ ਰੋਟੀ ਖਾਂਦੇ ਵੱਲ ਝਾਕਿਆ ਜਾਂਦਾ ਤਾਂ ਉਹ ਝੱਟ ਹੀ ਮਾਂ ਨੂੰ ਸ਼ਿਕਾਇਤ ਲਾ ਦਿੰਦਾ, ਆਹ ਦੇਖ ਲੈ ਬੇਬੇ, ਆਹ ਕੁੜੀ ਨੀਤ ਪਾਈ ਜਾਂਦੀ ਆ ਦਹੀਂ 'ਚ। ਮਾਂ ਤਾਂ ਜਿਵੇਂ ਪਹਿਲਾਂ ਹੀ ਕਮਾਨ ਕਸੀ ਬੈਠੀ ਹੁੰਦੀ, ਵੇ ਹੋਰ ਇਹਨਾਂ ਨੇ ਕੀ ਲੱਲਰ ਲਾਉਣੇ, ਲੋਕਾਂ ਦੇ ਘਰੀਂ ਚਾਰ ਚਾਰ ਮੁੰਡੇ ਨੇ, ਇਹਨਾਂ ਡੈਣਾਂ ਤੋਂ ਮੇਰਾ ਕੱਲਾ ਪੁੱਤ ਨਹੀਂ ਜਰਿਆ ਜਾਂਦਾ, ਟੁੱਕ ਦੀ ਬੁਰਕੀ ਖਾਂਦਾ। ਕੋਈ ਨਾ ਪੁੱਤ, ਓਹਲਾ ਜਿਹਾ ਕਰਕੇ ਖਾ ਲੈ ਇਹਨਾਂ ਤੋਂ, ਚੰਦਰੀਆਂ ਨਾ ਹੋਣ ਤਾਂ। ਸੁਲੱਖਣ ਭੈਣਾਂ ਨਾਲੋਂ ਵੱਡਾ ਹੋਣ ਕਰਕੇ ਸਾਰੇ ਘਰ ਤੇ ਛਿਟੀ ਰੱਖਦਾ। ਮਾਂ ਪਿਓ ਨੇ ਬੜੇ ਚਾਵਾਂ ਲਾਡਾਂ ਨਾਲ ਉਸਦਾ ਵਿਆਹ ਕੀਤਾ। ਨਣਦਾਂ ਦਾ ਭਾਬੀ ਭਾਬੀ ਕਰਦਿਆਂ ਦਾ ਮੂੰਹ ਸੁੱਕਦਾ, ਪਰ ਭਾਬੀ ਪੂਰੀ ਨਖਰੇਲੋ ਸੀ। ਪੱਕੇ ਰੰਗ ਦੀਆਂ ਨਣਦਾਂ ਨੂੰ ਉਹ ਨੱਕ ਥੱਲੇ ਨਾ ਲਿਆਉਂਦੀ। ਸੋਹਣੀ ਸੁਨੱਖੀ ਨੂੰਹ ਦੇਖ ਕੇ ਸੱਸ ਬਿਨਾਂ ਰੋਟੀ ਖਾਧਿਆਂ ਹੀ ਰੱਜੀ ਰਹਿੰਦੀ। ਉਸ ਦਾ ਸਖਤ ਹੁਕਮ ਸੀ ਕਿ 1.25 ਸਾਲ ਵਹੁਟੀ ਨੂੰ ਕੰਮ ਤੇ ਨਹੀਂ ਲਾਉਣਾ। ਨੀ ਕੁੜੀਓ, ਬਹੂ ਨੂੰ ਨਹੀਂ ਲਾਉਣਾ ਹਜੇ ਕੰਮ ਧੰਦੇ, ਸੌ ਸੁੱਖਾਂ ਦੀ ਮੇਰੀ ਕੱਲੀ ਕੱਲੀ ਨੂੰਹ ਏ ਸੁੱਖ ਨਾਲ। ਕੁੜੀਆਂ ਸਾਰਾ ਦਿਨ ਟੁੱਟ ਟੁੱਟ ਮਰਦੀਆਂ ਰਹਿੰਦੀਆਂ। ਵਹੁਟੀ ਨੂੰ ਪੂਰੇ ਦਿਨ ਵਿੱਚ ਦੋ ਹੀ ਕੰਮ ਸਨ, ਜਾਂ ਹਾਰ ਸ਼ਿੰਗਾਰ ਕਰ ਲਿਆ ਜਾਂ ਸੌਂ ਲਿਆ। ਕਦੇ ਕਦੇ ਕੋਈ ਗੁਆਂਢਣ ਕਹਿ ਦਿੰਦੀ, ਨਿਰੰਜਣ ਕੁਰੇ, ਬਹੂ ਨੂੰ ਵੀ ਕੰਮ ਧੰਦੇ ਲਾਇਆ ਕਰ ਕਦੇ। ਕੁੜੀਆਂ ਵਿਚਾਰੀਆਂ ਸਾਰੀ ਦਿਹਾੜੀ ਹੱਫੋਂ ਟੁੱਟੀਆਂ ਰਹਿੰਦੀਆਂ, ਵਿਹਲੀ ਰਹਿੰਦੀ ਏ ਤਾਂ ਊਈਂ ਚਾਂਭਲ ਜੂਗੀ। ਕੋਈ ਨਾ ਭੈਣੇ, ਇਸੇ ਨੇ ਕਰਨਾ ਪਿੱਛੋਂ ਜਦੋਂ ਇਹ ਵਿਆਹੀਆਂ ਗਈਆਂ। ਇਹਨੇ ਵਿਚਾਰੀ ਨੇ ਵੀ 4 ਦਿਨ ਇਹਨਾਂ ਦਾ ਹੀ ਸੁੱਖ ਲੈਣਾ।
ਮਾਂ ਗੱਲ ਭੁੰਜੇ ਨਾ ਡਿੱਗਣ ਦਿੰਦੀ। ਸੁਲੱਖਣ ਦੀ ਵਹੁਟੀ ਤੇਜੋ ਨੇ ਆਉਂਦੀ ਨੇ ਹੀ ਘਰ ਦੀ ਮੁਖਤਿਆਰੀ ਸਾਂਭ ਲਈ ਸੀ। ਸਮੇਤ ਸੁਲੱਖਣ ਉਸਨੇ ਸਾਰੇ ਟੱਬਰ ਤੇ ਰੋਹਬ ਪਾ ਲਿਆ ਸੀ। ਘਰ ਵਿੱਚ ਉਸਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਸੀ ਹਿਲਦਾ। ਸਭ ਕੁਝ ਹੁੰਦਿਆਂ ਸੁੰਦਿਆਂ ਵੀ ਉਹਨਾਂ ਨੇ ਕੁੜੀਆਂ ਦੇ ਵਿਆਹ ਸਾਦੇ ਜਿਹੇ ਹੀ ਕੀਤੇ ਸਨ। ਇਹ ਸਭ ਕੁਝ ਬਹੂ ਦੇ ਇਸ਼ਾਰਿਆਂ ਤੇ ਹੀ ਹੋਇਆ ਸੀ। ਹੁਣ ਤਾਂ ਉਹ ਬੇਬੇ ਨੂੰ ਵੀ ਟਿੱਚ ਹੀ ਸਮਝਦੀ ਸੀ। ਜੇ ਬੇਬੇ ਕਿਸੇ ਕੁੜੀ ਦੇ ਵਿਆਹ ਤੇ ਚਾਰ ਬਿਸਤਰੇ ਦੇਣ ਦੀ ਗੱਲ ਕਰਦੀ ਤਾਂ ਉਹ ਝੱਟ ਟੋਕ ਦਿੰਦੀ, ਨਹੀਂ ਬੇਬੇ ਜੀ, ਦੋ ਹੀ ਬਥੇਰੇ ਨੇ, ਇੱਥੇ ਕਿਹੜਾ ਇੱਕ ਅੱਧੀ ਆ, ਆਪਾਂ ਚਾਰ ਤੋਰਨੀਆਂ ਨੇ ਚਾਰ। ਮਾਰ ਕਿਤੇ ਕਹਿੰਦਿਆਂ ਦਾ ਮੂੰਹ ਭਰਦਾ ਹੈ। ਭਾਂਡੇ 51 ਤੋਂ 21 ਹੋ ਜਾਂਦੇ। ਪੱਖੀਆਂ, ਸਿਰਹਾਣਿਆਂ ਤੇ ਝੋਲੀਆਂ ਦੀ ਗਿਣਤੀ ਵੀ ਬਹੂ ਦੀ ਸਲਾਹ ਨਾਲ ਅੱਧੀ ਰਹਿ ਜਾਂਦੀ। ਸੁਲੱਖਣ ਤਾਂ ਪਹਿਲਾਂ ਹੀ ਪੰਜ ਪੱਤਣਾਂ ਦਾ ਤਾਰੂ ਸੀ। ਰਹਿੰਦੀ ਖੁੰਹਦੀ ਕਸਰ ਵਹੁਟੀ ਨੇ ਆ ਕੇ ਕੱਢ ਦਿੱਤੀ ਸੀ। ਮਾੜੇ ਮੋਟੇ ਜਿਹੇ ਵਿਆਹ ਕਰਕੇ ਉਹਨਾਂ ਨੇ ਚਾਰੇ ਕੁੜੀਆਂ ਕਿਉਂਟ ਦਿੱਤੀਆਂ ਸਨ। ਸੁਲੱਖਣ ਤੋਂ ਛੋਟੀ ਕਰਮੋ ਵਸਦੀ ਰਸਦੀ ਅਚਾਨਕ ਹੀ ਚੱਲ ਵਸੀ। ਉਸ ਦੀ ਥਾਂ ਘਰਦਿਆਂ ਨੇ ਉਸ ਤੋਂ ਛੋਟੀ ਬਿਸ਼ਨੀ ਤੋਰ ਦਿੱਤੀ। ਕਦੇ-ਕਦੇ ਬਿਸ਼ਨੀ ਮਨ ਵਿੱਚ ਸੋਚਦੀ, ਮਨਾ, ਧੀਆਂ ਤੇ ਗਊਆਂ ਦਾ ਕੀ ਏ, ਜਿਹਨੂੰ ਮਰਜ਼ੀ ਰੱਸਾ ਫੜਾ ਦੇਣ, ਉਹਨਾਂ ਕਿਹੜਾ ਬੋਲਣਾ ਹੁੰਦਾ। ਉਹਨੂੰ ਤਾਂ ਪਤਾ ਹੀ ਨਹੀਂ ਸੀ ਲੱਗਿਆ ਕਿ ਵਿਆਹ ਮੁਕਲਾਵੇ ਦਾ ਚਾਅ ਕੀ ਹੁੰਦਾ। ਤਿੰਨ ਨਿਆਣੇ ਕਰਮੋ ਦੇ ਸਨ, ਤਿੰਨ ਉਸਦੇ ਆਪਣੇ ਹੋ ਗਏ ਸਨ। ਦੋ ਭਾਂਤੇ ਟੱਬਰ ਨੂੰ ਸ਼ਰੀਕ ਵੱਖ ਉਂਗਲਾਂ ਲਾਉਂਦੇ ਰਹਿੰਦੇ। ਉਹ ਦੁੱਖ ਕਿਹਦੇ ਕੋਲ ਰੋਂਦੀ? ਹੁਣ ਤਾਂ ਬੇਬੇ ਤੇ ਬਾਪੂ ਜੀ ਵੀ ਰਹਿ ਗਏ ਸਨ। ਵੀਰੋ ਤੇ ਪੀਤੋ ਵੀ ਕਦੋਂ ਦੀਆਂ ਵਿਆਹੀਆਂ ਗਈਆਂ ਸਨ। ਭਰਾ ਭਰਜਾਈ ਉਹਨਾਂ ਨੂੰ ਕਦੇ ਭੁੱਲ ਕੇ ਵੀ ਦਰਸ਼ਨ ਨਾ ਦਿੰਦੇ, ਪਰ ਉਹਨਾਂ ਵਿਚਾਰੀਆਂ ਨੂੰ ਮਾਪਿਆਂ ਦਾ ਮੋਹ ਮਾਰਦਾ। ਜਦੋਂ ਵੀ ਮਿਲਣ ਆਉਂਦੀਆਂ, ਭਰਜਾਈ ਸਿੱਧੇ ਮੂੰਹ ਗੱਲ ਹੀ ਨਾ ਕਰਦੀ। ਨਣਦਾਂ ਆਈਆਂ ਤੋਂ ਭਰਜਾਈ ਚੁੱਲ੍ਹੇ ਤੋਂ ਪੁੱਛ ਕੇ ਚਾਹ ਧਰਦੀ। ਕਿੰਨਾ ਹੀ ਚਿਰ ਇੱਧਰ-ਉੱਧਰ ਪੈਰ ਜਿਹੇ ਮਾਰਦੀ ਫਿਰਦੀ ਰਹਿੰਦੀ। ਘਰ ਵਿੱਚ ਪੰਜ ਲਵੇਰੀਆਂ ਹੋਣ ਦੇ ਬਾਵਜੂਦ ਉਹ ਘੱਟ ਮਿੱਠੇ ਵਾਲੀ ਕਾਲੀ ਜਿਹੀ ਚਾਹ ਬਣਾ ਕੇ ਉਹਨਾਂ ਦੇ ਮੂਹਰੇ ਲਿਆ ਧਰਦੀ। ਕੁੜੇ ਕੁਲਦੀਪ, ਰੋਟੀ ਰਾਟੀ ਪੁੱਛ ਲੈ ਆਪਦੀ ਭੂਆ ਨੂੰ, ਬਣਾਈਏ ਫਿਰ? ਉਹ ਆਪਣੀ ਕੁੜੀ ਵਿੱਚ ਦੀ ਨਣਦਾਂ ਨੂੰ ਰੋਟੀ ਦੀ ਫੋਕੀ ਜਿਹੀ ਸੁਲਾਹ ਮਾਰਦੀ। ਉਸ ਦੀ ਮਲਵੀਂ ਜਿਹੀ ਜੀਭ ਵਾਲੀ ਸੁਰ ਨੂੰ ਪਛਾਣਦੀਆਂ ਹੋਈਆਂ ਕੁੜੀਆਂ ਆਪੇ ਹੀ ਕਹਿ ਦਿੰਦੀਆਂ, ਨਹੀਂ ਭਾਬੀ ਰਹਿਣ ਦੇ, ਅਸੀਂ ਕਿਹੜਾ ਦੂਰੋਂ ਆਈਆਂ। ਚੰਗਾ ਕੁੜੇ, ਰਹਿਣ ਦੇ ਫਿਰ, ਤੇਰੀ ਭੂਆ ਤਾਂ ਕਹਿੰਦੀ ਆ ਭੁੱਖ ਨਹੀਂ। ਮਾਂ ਦੀ ਰਮਜ਼ ਪਛਾਣਦੀ ਹੋਈ ਕੁੜੀ ਵੀ ਟਾਲਾ ਵੱਟ ਜਾਂਦੀ। ਬੇਵਸ ਹੋਈ ਮਾਂ ਬਹੂ ਦੀਆਂ ਚੁਸਤੀਆਂ ਤਾੜਦੀ ਰਹਿੰਦੀ। ਇਸ ਸਭ ਕਾਸੇ ਲਈ ਉਹ ਆਪਣੇ ਆਪ ਨੂੰ ਹੀ ਕਸੂਰਵਾਰ ਸਮਝਦੀ। ਉਸ ਦੇ ਬਹੁਤੇ ਲਾਡਾਂ ਮਲਾਰਾਂ ਨਾਲ ਹੀ ਬਹੂ ਦੀਆਂ ਚੜ੍ਹ ਮੱਚੀਆਂ ਸਨ। ਰੱਜਿਆ ਪੁੱਜਿਆ ਘਰ ਹੋਣ ਦੇ ਬਾਵਜੂਦ ਵੀ ਕੁੜੀਆਂ ਨੂੰ ਕਦੇ ਕੋਈ ਸੰਧਾਰਾ ਲੈ ਕੇ ਨਾ ਜਾਂਦਾ। ਸ਼ਰੀਕਣੀਆਂ ਦੇ ਘਰੋਂ ਆਈ ਸੰਧਾਰੇ ਦੀ ਚੀਜ਼ ਫੜਨ ਲੱਗਿਆਂ ਉਹ ਸ਼ਰਮੀਂ ਮਰ-ਮਰ ਜਾਂਦੀਆਂ।
ਹਾਏ, ਉਹ ਨਿੱਘਰਿਆ ਸਾਨੂੰ ਖਾਲੀ ਹੱਥ ਹੀ ਮਿਲਣ ਆ ਜਾਇਆ ਕਰੇ, ਅਸੀਂ ਪਰਦੇ ਨਾਲ ਚੀਜ਼ ਪੱਲਿਓਂ ਲਿਆ ਕੇ ਵੰਡ ਦਿਆ ਕਰੀਏ ਬਈ ਸਾਡਾ ਭਰਾ ਲੈ ਕੇ ਆਇਆ। ਉਹ ਤਿੰਨੋਂ ਭੈਣਾਂ ਅੰਦਰੋਂ ਅੰਦਰੀ ਸਹਿਕਦੀਆਂ ਰਹਿੰਦੀਆਂ। ਬਿਸ਼ਨੀ ਦੇ ਸਹੁਰੇ ਮਰੇ ਤੋਂ ਪੇਕਿਆਂ ਵੱਲੋਂ ਕੋਈ ਵੀ ਭੋਗ ਤੇ ਨਹੀਂ ਸੀ ਆਇਆ। ਸ਼ਰੀਕੇ ਵਿੱਚ ਉਸ ਨੂੰ ਡਾਢੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ। ਬਾਕੀ ਸਾਰੀਆਂ ਦਰਾਣੀਆਂ ਜਠਾਣੀਆਂ ਦੇ ਪੇਕੇ ਭੋਗ ਤੇ ਆਏ ਸਨ। ਜਨਾਨੀਆਂ ਜਾਣ ਬੁੱਝ ਕੇ ਉਹਨੂੰ ਉਹਦੇ ਮਾਪਿਆਂ ਦੀ ਗੈਰ ਹਾਜ਼ਰੀ ਚੇਤੇ ਕਰਵਾ ਕੇ ਉਹਦੇ ਫੱਟਾਂ ਤੇ ਲੂਣ ਭੁੱਕ ਰਹੀਆਂ ਸਨ। ਉਹਨੂੰ ਇਉਂ ਲੱਗਿਆ ਜਿਵੇਂ ਮਾਪਿਆਂ ਨੇ ਅੱਜ ਉਹਨੂੰ ਸਹੁਰਿਆਂ ਵਿੱਚ ਕੱਖੋਂ ਹੌਲੀ ਕਰ ਦਿੱਤਾ ਹੋਵੇ। ਘਰ ਵਾਲੇ ਨੇ ਕਿੰਨਾ ਹੀ ਚਿਰ ਉਹਦੇ ਨਾਲ ਮੂੰਹ ਵੱਟੀ ਰੱਖਿਆ ਤੇ ਉਸ ਨੂੰ ਚਿਤਾਰਦਾ ਰਿਹਾ, ਮੈਂ ਕਿਹੜਾ ਉਹਨਾਂ ਦੇ ਐਰਿਆਂ ਦਾ ਭੁੱਖਾ ਸੀ, ਉਹ ਦੋਵੇਂ ਜੀਅ ਖਾਲੀ ਹੱਥ ਆ ਕੇ ਹੀ ਅਫਸੋਸ ਤਾਂ ਕਰ ਜਾਂਦੇ। ਮੇਰੇ ਪਿਓ ਨੇ ਕਿਹੜਾ ਨਿੱਤ ਨਿੱਤ ਮਰਨਾ ਸੀ। ਇਹੋ ਜਿਹੇ ਵੇਲੇ ਤਾਂ ਤੀਏ ਤੇ ਹੇਤੀ ਵੀ ਗੋਡਾ ਨਵਾਉਣ ਆ ਜਾਂਦੇ ਆ। ਵੱਡੇ ਹੋਣਗੇ ਆਪਦੇ ਘਰੇ ਹੋਣਗੇ, ਮੈਂ ਕੀ ਦਾਲ ਲੈਣ ਜਾਣਾ ਉਹਨਾਂ ਦੇ ਘਰੇ। ਉਹ ਅਕਸਰ ਹੀ ਉਹਨੂੰ ਸੁਣਾਉਂਦਾ ਰਹਿੰਦਾ ਤੇ ਉਹ ਸਭ ਕੌੜੀਆਂ ਕਸੈੜੀਆਂ ਸੁਣ ਕੇ ਢਿੱਡ ਵਿੱਚ ਪਾ ਲੈਂਦੀ। ਅੰਦਰਲੀ ਕਹਾਣੀ ਤਾਂ ਮਿਹਣੇ ਦੇਣ ਵਾਲਾ ਵੀ ਜਾਣਦਾ ਸੀ, ਪਰ ਤੀਵੀਂ ਨੂੰ ਨੀਵੀਂ ਦਿਖਾਉਣ ਦਾ ਮੌਕਾ ਮਰਦ ਕਦੋਂ ਹੱਥੋਂ ਜਾਣ ਦਿੰਦੇ ਨੇ। ਵੱਡੇ ਮੁੰਡੇ ਦੇ ਵਿਆਹ ਵੇਲੇ ਭੇਲੀ ਲੈ ਕੇ ਜਾਣ ਨੂੰ ਉਸਦੀ ਵੱਡੀ ਰੂਹ ਨਹੀਂ ਸੀ ਕਰਦੀ, ਪਰ ਸ਼ਰੀਕੇ ਤੋਂ ਡਰਦੀ ਮਾਰੀ ਉਹ ਫੇਰ ਵੀ ਅਣਮੰਨੇ ਜਿਹੇ ਮਨ ਨਾਲ ਚਲੀ ਗਈ ਸੀ। ਉਸ ਨੂੰ ਦੇਖ ਭਰਜਾਈ ਨੇ ਕੋਈ ਉਤਸ਼ਾਹ ਨਹੀਂ ਸੀ ਦਿਖਾਇਆ, ਸਗੋਂ ਘਿਣੇ ਜਿਹੇ ਪਾਉਣ ਲੱਗ ਪਈ ਸੀ। ਬਿਸ਼ਨੀਏ, ਤੈਨੂੰ ਫਸਲਬਾੜੀ ਦਾ ਤਾਂ ਪਤਾ ਹੀ ਹੈ ਬਈ ਐਤਕੀਂ ਕੰਮ ਢਿੱਲਾ ਹੀ ਆ, ਹੱਥ ਕੁਛ ਤੰਗ ਜਿਹਾ, ਕੋਈ ਨਾ ਦੇਖਾਂਗੇ ਫਿਰ ਵੀ, ਕਹਿ ਕੇ ਉਸਨੇ ਪਹਿਲਾਂ ਹੀ ਨਾ ਪਹੁੰਚਣ ਦਾ ਸਿਗਨਲ ਦੇ ਦਿੱਤਾ ਸੀ। ਘਰ ਵਿੱਚ ਪਹਿਲਾ ਵਿਆਹ ਹੋਣ ਕਰਕੇ ਉਹ ਤਾਏ ਚਾਚੇ ਦੇ ਪੁੱਤਰਾਂ ਨੂੰ ਵੀ ਨਾਨਕੀ ਛੱਕ ਦਾ ਸੱਦਾ ਦੇ ਆਈ ਸੀ। ਸਕਾ ਭਰਾ ਤਾਂ ਪਹੁੰਚਿਆ ਨਹੀਂ ਸੀ, ਤਾਏ ਚਾਚੇ ਦੇ ਪੁੱਤ ਸਮੇਤ ਪਰਿਵਾਰ ਹਾਜ਼ਰ ਹੋਏ ਸਨ ਤੇ ਇਉਂ ਵਿਚਾਰੀ ਦੀ ਮਾੜੀ ਮੋਟੀ ਇੱਜ਼ਤ ਰਹਿ ਗਈ ਸੀ। ਸ਼ਰਮ ਮੰਨਣ ਦੀ ਬਜਾਏ ਭਰਜਾਈ ਦਾ ਉਲਟਾ ਉਲਾਂਭਾ ਆ ਗਿਆ ਸੀ ਕਿ ਅਸੀਂ ਤਾਂ ਸਾਰੀ ਤਿਆਰੀ ਕਰੀ ਬੈਠੇ ਸੀ, ਆਉਣਾ ਵੀ ਜ਼ਰੂਰ ਸੀ, ਅਸੀਂ ਤਾਂ ਰੋਸ ਵਜੋਂ ਨਹੀਂ ਆਏ। ਤੂੰ ਇਹਨਾਂ ਸਾਡੇ ਦੁਸ਼ਮਣਾਂ ਵਰਗੇ ਸ਼ਰੀਕਾਂ ਨੂੰ ਕੀਹਤੋਂ ਪੁੱਛ ਕੇ ਸੱਦਿਆ ਸੀ? ਸਾਡੀ ਇਹਨਾਂ ਨਾਲ ਬੋਲ ਨਾ ਬਾਣੀ ਨਾ, ਲੈ ਤੂੰ ਹੁਣ ਇਹਨਾਂ ਨਾਲ ਹੀ ਵਰਤੇਂ ਗਾਹਾਂ ਤੋਂ। ਮਹੀਨੇ ਕੁ ਮਗਰੋਂ ਉਸਨੇ ਸੁਣਿਆ ਸੁਲੱਖਣ ਆਪਣੇ ਸਾਲੇ ਦੇ ਵਿਆਹ ਤੇ ਪੂਰੀ ਸੱਜ ਧੱਜ ਨਾਲ ਹਾਜ਼ਰ ਹੋਇਆ ਸੀ ਤੇ ਤਕੜਾ ਮੋਟਾ ਖਰਚ ਕਰਕੇ ਆਇਆ ਸੀ। ਉਸਦੇ ਪੇਕੇ ਪਿੰਡ ਤੋਂ ਸ਼ਰੀਕੇ ਵਿੱਚ ਵਿਆਹੀ ਗੁਰਨਾਮੋ ਨੇ ਇਹ ਗੱਲ ਪੂਰਾ ਮਿਰਚ ਮਸਾਲਾ ਲਾ ਕੇ ਸ਼ਰੀਕਣੀਆਂ ਨੂੰ ਦੱਸੀ ਸੀ। ਅਤੀਤ ਦੀ ਪਰਿਕਰਮਾ ਕਰਕੇ ਮੁੜੀਆਂ ਸੋਚਾਂ ਫਿਰ ਵਿਹੜੇ ਵਿੱਚ ਕੰਬਲ ਦੀ ਬੁੱਕਲ ਮਾਰੀ ਬੈਠੇ ਸੁਲੱਖਣ ਦੇ ਦੁਆਲੇ ਹੋ ਗਈਆਂ। ਹੂੰ, ਇਹ ਕਿਹੜਾ ਮੂੰਹ ਲੈ ਕੇ ਮੈਨੂੰ ਲੈਣ ਆਇਆ? ਸ਼ਰਮ ਨਾ ਆਈ ਇਹਨੂੰ ਆਉਂਦੇ ਨੂੰ। ਬਾਪੂ ਸਿਆਣੇ ਬਿਆਣੇ ਨੇ ਦੇਤੀ ਬਈ ਸਲਾਹ। ਉੱਥੇ ਤਾਂ ਮੈਂ ਸੁਣਿਆ ਇਉਂ ਵੀ ਕਹਿਣਾ ਪੈਂਦਾ ਬਈ ਸਾਨੂੰ ਵਿਆਹਾਂ ਵਿੱਚ ਦਾਜ ਦੇ ਤੌਰ ਤੇ ਇਹਨਾਂ ਨੇ ਬਹੁਤ ਕੁਝ ਦੇ ਦਿੱਤਾ ਸੀ। ਕੀ ਦਿੱਤਾ ਸੀ ਇਹਨਾਂ ਨੇ ਸਾਨੂੰ ਦਾਜ 'ਚ? ਨਾਲੇ ਕੁੜੀਆਂ ਜਦੋਂ ਆਪਦਾ ਹਿੱਸਾ ਛੱਡਦੀਆਂ ਨੇ ਤਾਂ ਉਹਨਾਂ ਨੂੰ ਇਹੀ ਲਾਲਚ ਹੁੰਦਾ ਨਾ ਬਈ ਭਰਾ ਸਾਡੇ ਨਾਲ ਵਰਤਣਗੇ, ਦੁੱਖ ਸੁੱਖ ਵਿੱਚ ਖੜਨਗੇ। ਇਹਨਾਂ ਨੇ ਤਾਂ ਪਹਿਲਾਂ ਹੀ ਬਥੇਰੇ ਰੰਗ ਦਿਖਾਤੇ। ਸੁਲੱਖਣ ਵੀ ਬੈਠਾ ਪਤਾ ਨਹੀਂ ਕੀ ਕੀ ਸੋਚੀ ਜਾਂਦਾ ਸੀ, ਪਰ ਉਸ ਨੂੰ ਚਾਨਣ ਹੋ ਗਿਆ ਸੀ ਕਿ ਬਿਸ਼ਨੀ ਨੇ ਉਸ ਦੀ ਗੱਲ ਤੇ ਕੰਨ ਨਹੀਂ ਸੀ ਧਰਿਆ। ਇਹ ਕੁੜੀ ਨੇ ਹਾਂ ਨਾ ਦਾ ਕੋਈ ਜਵਾਬ ਹੀ ਨਹੀਂ ਦਿੱਤਾ। ਪਤਾ ਨਹੀਂ ਮੂੰਹ ਤੇ ਉਂਗਲੀ ਧਰ ਕੇ ਕੀ ਸੋਚੀ ਜਾਂਦੀ ਹੈ। ਚੱਲ ਕੋਈ ਨਾ, ਇੱਕ ਵਾਰੀ ਫੇਰ ਪੁੱਛ ਕੇ ਦੇਖ ਲੈਂਦੇ ਆ, ਆਪਣਾ ਕਿਹੜਾ ਪੈਟਰੋਲ ਮੱਚਦਾ। ਜਦੋਂ ਹੁਣ ਗੌਂ ਆ ਆਪਾਂ ਨੂੰ, ਅਖੇ ਗੌਂ ਭਨਾਵੇ ਜੌਂ। ਉਹਨੇ ਮਨ ਵਿੱਚ ਸੋਚਿਆ ਤੇ ਫੇਰ ਬੋਲਿਆ, ਚੱਲ ਕੁੜੀਏ ਉੱਠ, ਤਿਆਰ ਹੋ ਭਾਈ, ਆਪਾਂ ਨੂੰ ਕੁਵੇਲਾ ਹੋਈ ਜਾਂਦਾ, ਸਿਆਲ ਦੇ ਦਿਨ ਆ, ਫਿਰ ਤੈਂ ਮੁੜਨਾ ਵੀ ਹੋਊ ਵੇਲੇ ਨਾਲ। ਮੁੰਡਿਆਂ ਨੂੰ ਮੈਂ ਕਹਿ ਕੇ ਤੋਰਿਆ ਬਈ ਕੁੜੀਆਂ ਨੂੰ ਸਿੱਧੇ ਕਚਹਿਰੀ 'ਚ ਹੀ ਲੈ ਆਉਣ, ਆਪਾਂ ਵੀ ਸਿੱਧਾ ਮੋਗੇ ਹੀ ਚੱਲਣਾ। ਹੋਰ ਉੱਥੇ ਤੂੰ ਕਰਨਾ ਵੀ ਕੀ ਹੈ? ਕੋਈ ਲੰਮਾ ਚੌੜਾ ਕੰਮ ਤਾਂ ਹੈ ਵੀ ਨਹੀਂ, ਬਸ ਐਵੇਂ ਮਾੜਾ ਜਿਹਾ ਅੰਗੂਠਾ ਹੀ ਲਾਉਣਾ ਵੱਡੇ ਅਫਸਰ ਦੇ ਸਾਹਮਣੇ। ਬਿਸ਼ਨੀ ਬਿਜਲੀ ਦੇ ਲਿਸ਼ਕਾਰੇ ਵਾਂਗ ਉੱਠੀ ਤੇ ਅੰਦਰ ਚਲੀ ਗਈ। ਸੁਲੱਖਣ ਨੇ ਸੁੱਖ ਦਾ ਸਾਹ ਲਿਆ ਕਿ ਚਲੋ ਸ਼ੁਕਰ ਹੈ ਰੱਬ ਦਾ, ਤਿਆਰ ਤਾਂ ਹੋਣ ਲੱਗੀ ਹੈ। ਉਹ ਸਮੇਂ ਦਾ ਹਿਸਾਬ ਕਿਤਾਬ ਲਾਉਣ ਲੱਗ ਪਿਆ ਕਿ 12 ਕੁ ਵਜੇ ਨੂੰ ਤਾਂ ਪਹੁੰਚ ਹੀ ਜਾਵਾਂਗੇ। ਮੁੰਡੇ ਛੋਟੀਆਂ ਦੋਹਾਂ ਕੁੜੀਆਂ ਨੂੰ ਲੈ ਕੇ ਕੀ ਪਤਾ ਸਾਥੋਂ ਪਹਿਲਾਂ ਹੀ ਕਚਹਿਰੀ ਆਏ ਬੈਠੇ ਹੋਣਗੇ। ਅੱਜ ਹੋ ਜੂ ਸਾਰੇ ਪਿੰਡ 'ਚ ਬੱਲੇ ਬੱਲੇ। ਸਰਦਾਰ ਸੁਲੱਖਣ ਸਿੰਘ ਨੇ ਅੱਜ ਇਕੱਲੇ ਨੇ ਬਣ ਜਾਣਾ 80 ਕਿੱਲਿਆਂ ਦਾ ਮਾਲਕ। ਉਹ ਮਨ ਵਿੱਚ ਇਉਂ ਸੋਚ ਕੇ ਮੁਸਕਰਾਇਆ, ਕੁੜੀਆਂ ਸਹੁਰਿਆਂ ਦਾ ਕੀ ਹੈ, ਇਹਨਾਂ ਨੂੰ ਇੱਕ ਇੱਕ ਸੂਟ ਤੇ 100-100 ਰੁਪਈਏ ਧਰ ਕੇ ਦੇ ਦਈਏ ਤਾਂ ਖੁਸ਼ ਹੋ ਜਾਂਦੀਆਂ ਨੇ। ਚੱਲ ਕੋਈ ਨਾ, ਭੈਣਾਂ ਨੇ ਫਿਰ ਵੀ ਕਿਹੜਾ ਕਿਸੇ ਨੂੰ ਦੇਣੇ ਆ, ਦੇ ਦਿਆਂਗੇ ਇੱਕ ਇੱਕ ਸੂਟ। ਤੇਜ ਕੌਰ ਨੂੰ ਮੈਂ ਆਪੇ ਮਨਾ ਲੂੰਗਾ ਲੀੜਿਆਂ ਵਾਸਤੇ, ਨਾਲੇ ਬੇਬੇ ਬਾਪੂ ਖੁਸ਼। ਬਿਸ਼ਨੀ ਤੇ ਨਜ਼ਰ ਪੈਂਦਿਆਂ ਹੀ ਉਸ ਦੀ ਸੋਚ ਲੜੀ ਟੁੱਟ ਗਈ। ਕੁਝ ਹੀ ਮਿੰਟਾਂ ਵਿੱਚ ਬਿਸ਼ਨੀ ਬਿਨਾਂ ਤਿਆਰ ਹੋਇਆਂ ਬਾਹਰ ਆ ਗਈ ਤੇ ਆਉਂਦਿਆਂ ਹੀ ਬੋਲੀ, ਮੈਂ ਵੀ ਕਹਾਂ ਅੱਜ ਸੂਰਜ ਕਿਹੜੇ ਪਾਸਿਓਂ ਚੜ੍ਹਿਆ ਹੋਊ? ਭਰਾ ਕਦੇ ਅੱਗੇ ਨਾ ਪਿੱਛੇ, ਕਦੇ ਦੁੱਖ 'ਚ ਨਾ ਸੁੱਖ 'ਚ, ਨਾ ਗਮੀ ਨਾ ਸ਼ਾਦੀ, ਅੱਜ ਕਿਵੇਂ ਮੂੰਹ ਹਨੇਰੇ ਦਰਸ਼ਨ ਦੇ ਤੇ? ਮੈਨੂੰ ਨਹੀਂ ਸੀ ਪਤਾ ਵਿਚਲੀ ਗੱਲ ਦਾ। ਲੈ ਫੜ ਦਾਤੀ, ਜਿੰਨੇ ਕੁ ਗੂਠੇ ਨਾਲ ਸਰਜੂ ਵੱਢ ਕੇ ਲੈ ਜਾ ਹੱਥ ਨਾਲੋਂ। ਜੇ ਸਾਰਾ ਹੀ ਚਾਹੀਦਾ ਮੇਰੇ ਵੱਲੋਂ ਤਾਂ ਵੀ ਨਾ ਨਹੀਂ, ਭਾਵੇਂ ਸਾਰਾ ਹੀ ਲੈ ਜਾ। ਉਸਨੇ ਸਾਗ ਚੀਰਨ ਵਾਲੀ ਦਾਤੀ ਫੜਾਉਂਦੀ ਹੋਈ ਨੇ ਆਪਣੇ ਸੱਜੇ ਹੱਥ ਦਾ ਅੰਗੂਠਾ ਵੀ ਉਹਦੇ ਮੂਹਰੇ ਕਰ ਦਿੱਤਾ। ਕੱਚਾ ਹੋਇਆ ਸੁਲੱਖਣ ਨੀਵੀਂ ਪਾਈ ਬੈਠਾ ਸੀ। ਕੋਲ ਹੀ ਲੋਹੀ ਲਾਖੀ ਹੋਈ ਖੜੀ ਬਿਸ਼ਨੀ ਚਿਰਾਂ ਤੋਂ ਸਾਂਭ ਕੇ ਰੱਖਿਆ ਆਪਣਾ ਗੁੱਭ ਕਬਾੜ ਕੱਢ ਰਹੀ ਸੀ।
ਸੋ ਦੋਸਤੋ, ਇਹ ਸੀ ਅੱਜ ਦੀ ਖੂਬਸੂਰਤ ਜਿਹੀ ਕਹਾਣੀ ਜਿਸ ਨੂੰ ਲਿਖਿਆ ਸੀ ਜਗਦੀਸ਼ ਕੌਰ ਮਾਨ ਜੀ ਨੇ। ਤੁਸੀਂ ਦੱਸਿਓ ਕਿ ਬਿਸ਼ਨੀ ਨੇ ਆਪਣੇ ਭਰਾ ਨੂੰ ਸਹੀ ਜਵਾਬ ਦਿੱਤਾ? ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਸੀ? ਤੁਹਾਡੇ ਜਵਾਬ ਦਾ ਇੰਤਜ਼ਾਰ ਰਹੇਗਾ। ਚੰਗੀ ਲੱਗੇ ਕਹਾਣੀ, ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਭਰਾਵਾਂ ਤੱਕ ਪਹੁੰਚੇ ਜਿਹੜੇ ਆਪਣੀਆਂ ਭੈਣਾਂ ਨਾਲੋਂ ਕਿਨਾਰਾ ਕਰਕੇ ਬੈਠੇ ਆ। ਸੋ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਈ ਤੁਸੀਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਅੱਗੇ ਤੋਂ ਤੁਹਾਨੂੰ ਪਰਿਵਾਰਕ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸਮੇਂ ਸਿਰ ਮਿਲਦੀਆਂ ਰਹਿਣ। ਨੋਟੀਫਿਕੇਸ਼ਨ ਬੈਲ ਨੂੰ ਵੀ ਜ਼ਰੂਰ ਪ੍ਰੈਸ ਕਰਿਓ। ਕੱਲ ਫਿਰ ਮਿਲਦੇ ਹਾਂ ਕਿਸੇ ਵੱਖਰੀ ਤੇ ਨਵੀਂ ਕਹਾਣੀ ਦੇ ਨਾਲ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।